ਮਾਨਯੋਗ ਸਮਾਜ ਸੇਵੀ ਪਰਿਵਾਰ ਤੇ ਸਰਦਾਰ ਅਮਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਜਿਹੜੀ ਇੱਕ ਗ੍ਰੀਨ ਦੀਵਾਲੀ ਮਨਾਉਣ ਲਈ ਇੱਥੇ ਸਾਡੇ ਕੋਲ ਇਸ ਸਮਾਰੋਹ 'ਚ ਪਹੁੰਚੇ ਨੇ। ਅਸੀਂ ਸਾਡਾ ਇਹੀ ਮੇਨ ਉਦੇਸ਼ ਹੈ ਵੀ ਵਾਤਾਵਰਨ ਹੈ ਜਿਹੜਾ ਉਹ ਪਟਾਕੇ ਚਲਾਉਣ ਨਾਲ ਖਰਾਬ ਹੁੰਦਾ ਜ਼ਿਆਦਾ, ਵੀ ਜੇ ਉਹੀ ਆਪਾਂ ਰੁੱਖ ਲਾ ਕੇ ਦੀਵਾਲੀ ਦਾ ਤਿਉਹਾਰ ਮਨਾਈਏ ਤਾਂ ਹੋਰ ਵੀ ਵਧੀਆ ਉਹ ਸਿਸਟਮ ਹੋ ਸਕਦਾ। ਸਾਡੀ ਜਿਹੜੀ ਇਹ ਸੁਸਾਇਟੀ ਹੈ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਕੰਮ ਕਰ ਰਹੀ ਹੈ। ਇਹ ਸੁਸਾਇਟੀ ਪਖੰਡਵਾਦ ਤੋਂ ਬਿਲਕੁਲ ਉੱਪਰ ਹੈ। ਸੁਸਾਇਟੀ ਨੇ ਪੰਦਰਾਂ ਹਜ਼ਾਰ ਤੋਂ ਵੱਧ ਰੁੱਖ ਲਾ ਕੇ ਉਹਨਾਂ ਨੂੰ ਪਾਲ ਕੇ ਕਿੱਡੇ ਕਿੱਡੇ ਵੱਡੇ ਵੱਡੇ ਕਰਕੇ ਇਹ ਕਹਿ ਲਓ ਸ਼ਹਿਰ ਦੇ ਸਪੁਰਦ ਕਰ ਚੁੱਕੀ ਹੈ। ਸੁਸਾਇਟੀ ਭੋਗਾਂ ਦੇ ਬੂਟੇ ਵੰਡਦੀ ਹੈ। ਢਾਈ ਹਜ਼ਾਰ ਫੁੱਟ ਦੇ ਕਰੀਬ ਇੱਥੇ ਜਿਹੜੀ ਹੈ ਸੁਸਾਇਟੀ ਨੇ ਉਹ ਅੰਡਰਗਰਾਉਂਡ ਪਾਈਪ ਪਾ ਕੇ ਆ ਸਾਰੇ ਬੂਟਿਆਂ ਨੂੰ ਪਾਣੀ ਲੱਗਦਾ ਕੀਤਾ। ਪਹਿਲਾਂ ਅਸੀਂ ਇੱਥੇ ਬਾਲਟੀਆਂ ਨਾਲ ਪਾਣੀ ਪਾਉਂਦੇ ਸੀ, ਹੁਣ ਇੱਥੇ ਸਾਰਾ ਪਾਈਪਾਂ ਨਾਲ ਹੈ ਜਿਹੜਾ ਉਹ ਪਾਣੀ ਪੈਣ ਲੱਗ ਗਿਆ। ਆ ਸਵਿਮਿੰਗ ਪੂਲ ਇੱਕ ਬੱਚਿਆਂ ਲਈ ਵੀ ਅਸੀਂ ਤਿਆਰ ਕੀਤਾ ਵੀ ਚਲੋ ਬੱਚੇ ਛੋਟੇ ਆ ਕੇ ਇੱਥੇ ਆਨੰਦ ਲੈ ਸਕਦੇ ਨੇ। ਲੋਕਡਾਊਨ ਜਦੋਂ ਲੱਗਿਆ ਸੀਗਾ ਉਦੋਂ ਢਿੱਲੋਂ ਸਾਹਿਬ ਨੇ ਬਹੁਤ ਮਦਦ ਕੀਤੀ। ਮਤਲਬ ਗਿਆਰਾਂ ਗੱਟੇ ਦਾ ਅਸੀਂ ਇੱਕ ਦਿਨ ਹੀ ਆਲੂਆਂ ਦੇ ਲੈ ਕੇ ਆਏ। ਫਿਰ ਉਦੋਂ ਬਾਅਦ ਢਿੱਲੋਂ ਸਾਹਿਬ ਨੇ ਕਿਹਾ ਵੀ ਜੇ ਕਦੋਂ ਨਾ ਕੋਈ ਚੀਜ਼ ਮਿਲੇ ਤਾਂ ਸਾਡੇ ਆ ਕੇ ਇੱਥੋਂ ਕੋਲਡ ਸਟੋਰ ਚੋਂ ਆਲੂ ਲਿਜਾ ਸਕਦੇ ਹੋ, ਚੌਲ ਲਿਜਾ ਸਕਦੇ ਹੋ। ਇਹਨਾਂ ਦੇ ਅਸੀਂ ਬੜੇ ਧੰਨਵਾਦੀ ਹਾਂ। ਉਹ ਸਾਡਾ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਦੋ ਗੁਰੂ ਘਰਾਂ 'ਚ ਲਗਾਤਾਰ ਲੰਗਰ ਚੱਲਦਾ ਰਿਹਾ ਵੀ ਕੋਈ ਵੀ ਗਰੀਬ ਆਦਮੀ ਇੱਥੇ ਭੁੱਖਾ ਨਾ ਰਹੇ ਸਾਡੀ ਮੰਡੀ 'ਚ। ਇਹ ਸਾਡੀ ਸੁਸਾਇਟੀ ਦੇ ਜਿੰਨੇ ਵੀ ਵਲੰਟੀਅਰ ਹੈ ਉਹਨਾਂ ਦਾ ਇਹ ਸੰਕਲਪ ਹੈ ਵੀ ਜਿੰਨਾ ਚਿਰ ਪ੍ਰਮਾਤਮਾ ਸਾਨੂੰ ਸੇਵਾ ਬਖਸ਼ੂ ਅਸੀਂ ਦਿਨ ਰਾਤ ਇਹ ਸੇਵਾ ਕਰਦੇ ਰਹਾਂਗੇ। ਸਾਡਾ ਕੰਮ ਹੈ ਜਿਹੜਾ ਉਹ ਬੋਲਣ ਲੱਗ ਗਿਆ। ਪਹਿਲਾਂ ਤਾਂ ਸਾਨੂੰ ਵੀ ਐ ਸੀ ਵੀ ਐਵੇਂ ਟੱਕਰਾਂ ਮਾਰੀ ਜਾਂਦੇ ਆ, ਹੁਣ ਉਹ ਸਾਨੂੰ ਪਤਾ ਲੱਗਣ ਲੱਗ ਗਿਆ ਵੀ ਜੰਗਲਾਂ ਦੇ ਜੰਗਲ ਬਣ ਗਏ। ਅਸੀਂ ਹੁਣ ਹੋਰ ਵੀ ਮਿਹਨਤ ਕਰਕੇ ਉਹ ਸਾਰੀ ਸਫਾਈ ਕਰ ਰਹੇ ਹਾਂ। ਸਾਡੇ ਜਿਹੜੇ ਹੈਗੇ ਆ ਇਸ ਸਮੇਂ ਦੋ ਕੰਮ ਹੈ। ਇੱਕ ਤਾਂ ਜਿਵੇਂ ਸ਼ਹਿਰ 'ਚ ਕੋਈ ਬੂਟੇ ਲਾਉਣੇ ਆ ਹੋਰ ਹੈ, ਸਾਨੂੰ ਬਰਮੇ ਦੀ ਇੱਕ ਪ੍ਰੋਬਲਮ ਹੈਗੀ ਆ ਵੀ ਟਰੈਕਟਰ ਵਾਲਾ ਜੇ ਬਰਮਾ ਕਿਸ ਹਿਸਾਬ ਨਾਲ ਸਾਨੂੰ ਉਹ ਮਿਲ ਜੇ, ਮਤਲਬ ਫਿਰ ਅਸੀਂ ਉਹ ਸ਼ਹਿਰ ਦੇ ਵਿੱਚ ਵੀ ਜਿੱਥੇ ਵੀ ਕੋਈ ਬੂਟਾ ਲੱਗਦਾ ਕੋਈ ਹੋਰ ਹੈ ਅਸੀਂ ਫਟਾਫਟ ਜਾ ਕੇ ਉੱਥੇ ਉਹ ਕੰਮ ਕਰ ਸਕਦੇ ਹਾਂ। ਕਿਉਂਕਿ ਕੋਈ ਕੰਮ ਹੈ ਚਾਹੇ ਗੁਰਦੁਆਰੇ ਵਗ ਜਾਓ, ਚਾਹੇ ਮੰਦਿਰ ਵਗ ਜਾਓ, ਜਿਹੜੇ ਪੇਏਬਲ ਮੁਲਾਜ਼ਮ ਹੈ ਨਾ, ਉਹ ਨਹੀਂ ਕੰਮ ਕਰਦੇ ਹੁੰਦੇ। ਜਿਹੜੇ ਸੇਵਾਦਾਰ ਹੈ, ਉਹ ਭੱਜ ਭੱਜ ਕੰਮ ਕਰਦੇ ਆ। ਸਾਡੇ ਸਾਰੇ ਵਲੰਟੀਅਰ ਹੈ ਜਿਹੜੇ, ਉਹ ਇੱਕ ਤਰ੍ਹਾਂ ਦੇ ਸੇਵਾਦਾਰ ਨੇ। ਜਦੋਂ ਕਿਸੇ ਨੂੰ ਕੋਈ ਕਹਿੰਦੇ ਆ, ਉਹ ਮਤਲਬ ਜਦੋਂ ਪੁਲ ਨਹੀਂ ਚੱਲਿਆ ਸੀਗਾ, ਉੱਥੇ ਬਹੁਤ ਜ਼ਿਆਦਾ ਪਾਣੀ ਖੜਾ ਸੀਗਾ ਲਾਈਨਾਂ ਦੇ ਨਾਲ। ਅਸੀਂ ਫਟਾਫਟ ਜਾ ਕੇ ਉੱਥੇ ਮਤਲਬ ਇੱਟਾਂ ਦਾ ਮਲਬਾ ਸੁਟਾ ਕੇ, ਉੱਤੇ ਮਿੱਟੀ ਸੁਟਾ ਕੇ ਰਾਹ ਚੱਲਦਾ ਕੀਤਾ, ਕਿਉਂਕਿ ਲੋਕਾਂ ਦੀ ਤਕਲੀਫ ਸਾਥੋਂ ਨਹੀਂ ਦੇਖੀ ਜਾਂਦੀ। ਤੇ ਕੋਈ ਸਾਨੂੰ ਪਰਵਾਹ ਨਹੀਂ, ਕਦੇ ਸਾਨੂੰ ਕਿਤੇ ਦਿੱਕਤ ਵੀ ਨਹੀਂ ਆਈ। ਮੈਂ ਢਿੱਲੋਂ ਸਾਹਿਬ ਨੂੰ ਇਹੀ ਬੇਨਤੀ ਕਰੂੰ ਵੀ ਜਾਂ ਤਾਂ ਸਾਨੂੰ ਇੱਕ ਬਰਮਾ ਲੈ ਕੇ ਦਿਓ ਉਹ, ਜਾਂ ਮਤਲਬ ਆਹ ਪੰਜ ਛੇ ਸੌ ਫੁੱਟ ਉੱਪਰ ਛੱਪੜ ਤੱਕ ਪਾਈਪ ਹੈ, ਹੈ ਨੀ? ਉਹਨਾਂ ਪਰਮਾਤਮਾ ਨੇ ਕਹਿ ਲਓ ਵੀ ਖਾਨਦਾਨੀ ਸਰਦਾਰ ਹੈ, ਇਹਦਾ ਜੋ ਕਹਿ ਦਿਓ। ਦੇਖੋ, ਜਿਹੜੇ ਬੰਦੇ ਐਡੇ ਵੱਡੇ ਹੁੰਦੇ ਆ ਨਾ, ਉਹ ਵੱਡਿਆਂ ਨੂੰ ਹੀ ਮਿਲਦੇ ਹੁੰਦੇ ਨੇ। ਇਹ ਵਿਚਾਰੇ ਸੀਰੀਆਂ ਪਾਲੀਆਂ ਦੀ ਵੀ ਗੱਲ ਸੁਣਦੇ ਆ, ਮੇਰੇ ਵਰਗੇ ਦੀ ਵੀ ਗੱਲ ਸੁਣ ਲੈਂਦੇ ਆ ਜਦੋਂ ਕਿ ਜਾਂਦੇ ਆ ਵੀ ਢਿੱਲੋਂ ਸਾਹਿਬ ਆਹ ਕੰਮ ਹੈ, ਹੈ ਜੀ। ਤੇ ਇਹ ਜਿਹਾ ਮਤਲਬ ਇੰਨਾ ਨਿਮਰ ਹੋਣਾ ਬੰਦੇ ਨੂੰ, ਮਤਲਬ ਇਹ ਕੋਈ ਕੁਦਰਤ ਦੀ ਬਖਸ਼ਿਸ਼ ਹੀ ਹੈ, ਨਹੀਂ ਇੰਨਾ ਨੀਵਾਂ ਬੰਦਾ ਰਹਿੰਦਾ ਨਹੀਂ। ਜਦੋਂ ਪੈਸੇ ਵਾਲਾ ਬੰਦਾ ਹੋਵੇ, ਉਹ ਗੱਲਾਂ ਹੋਰ ਹੀ ਹੋ ਜਾਂਦੀਆਂ ਹੁੰਦੀਆਂ ਨੇ। ਦੇਖੋ, ਅਸੀਂ ਹਰ ਪੰਜ ਸਾਲਾਂ ਬਾਅਦ ਕਿੰਨੀ ਹੈਲਪ ਕਰਦੇ ਹਾਂ। ਕਦੇ ਮੈਂ ਕਿਸੇ ਉਮੀਦਵਾਰ ਕੋਲੇ ਦਾਰੂ ਪੀਣ ਨਹੀਂ ਗਿਆ, ਕਦੇ ਚਾਹ ਪੀਣ ਨਹੀਂ ਗਿਆ, ਤੇ ਸ਼ਹਿਰ ਦੇ ਵਿੱਚ ਹਰੇਕ ਬੰਦਾ ਸਤਿਕਾਰ ਕਰਦਾ ਹੈ। ਕਈ ਮਤਲਬ ਵੋਟਾਂ ਵੇਲੇ ਬੜਾ ਸਤਿਕਾਰ ਦਿੰਦੇ ਆ, ਮਗਰੋਂ ਐ ਤੱਕ ਵੀ ਨਹੀਂ ਪੁੱਛਦੇ ਵੀ ਤੁਸੀਂ ਇੱਥੇ ਜਿਉਂਦੇ ਹੋ ਜਾਂ ਨਹੀਂ, ਵੀ ਆਹ ਬੰਦੇ ਨੇ ਮੇਰਾ ਕੰਮ ਆਇਆ, ਮੈਂ ਜ਼ਿੰਦਗੀ ਦੇ ਵਿੱਚ ਜੀਹਤੋਂ ਵੀ ਕੰਮ ਲਿਆ, ਆਪਾਂ ਦੂਰੋਂ ਹੀ ਉਹਦੇ ਪੈਰ ਫੜਦੇ ਵੀ ਨਹੀਂ ਯਾਰ, ਇਹ ਦੇਵਤਾ ਬੰਦਾ, ਭਲੇ ਪੁਰਸ਼ ਬੰਦੇ ਨੇ। ਇੱਕ ਗੱਲ ਇਹ ਹੈ ਵੀ ਚੰਗੇ ਪਾਸੇ ਪੈਸਾ ਲਾਉਣਾ ਸਾਨੂੰ ਕਾਫੀ ਔਖਾ ਹੁੰਦਾ ਹੈ। ਹਾਲਾਂਕਿ ਜਿਹੜਾ ਇਹ ਧਰਮ ਦਾ ਬੀਜ ਆ, ਅਸਲੀ ਧਰਮ ਦਾ ਬੀਜ ਹੈ, ਇਹਦੇ ਨਾਲ ਪੈਸਾ ਘਟਦਾ ਨਹੀਂ ਹੁੰਦਾ। ਇਹ ਤਾਂ ਲੋਕਾਂ ਦੀਆਂ ਦੁਆਵਾਂ ਹੋ ਜਾਂਦੀਆਂ ਵੀ ਕਿਹੜੇ ਮਤਲਬ ਭਾਗਾਂ ਵਾਲੇ ਨੇ ਆਹ ਕੰਮ ਕਰਾਇਆ, ਕਿਹਨੇ ਆਹ ਬੂਟੇ ਲਾਏ, ਕਿਹਨੇ ਆਹ ਕਰਵਾਇਆ। ਸੋ ਮੇਰੀ ਇਹੀ ਬੇਨਤੀ ਹੈ ਢਿੱਲੋਂ ਸਾਹਿਬ ਨੂੰ ਵੀ ਆਹ ਸਾਡੇ ਦੋ ਕੰਮ ਹੈ, ਵੀ ਇੱਕ ਤਾਂ ਅਸੀਂ ਧੱਕੇ ਨਾਲ ਹੀ ਕਰਾ ਲਾਂਗੇ ਤੇ ਇੱਕ ਤੁਸੀਂ ਕਰ ਹੀ ਦਿਓਗੇ। ਬਾਕੀ ਸਾਰਾ ਪਰਿਵਾਰ ਹੈ ਜਿਹੜਾ ਸਮਾਜ ਸੇਵੀ ਪਰਿਵਾਰ ਹੈ, ਨਰਮ ਪਰਿਵਾਰ ਹੈ। ਮੈਂ ਤਾਂ ਇਹੀ ਕਹਿਣਾ ਵੀ ਇਹ ਸੱਚਾ ਪਾਤਸ਼ਾਹ ਢਿੱਲੋਂ ਸਾਹਿਬ ਤੇ ਨਾਲ ਆਈ ਟੀਮ ਨੂੰ ਗਰੀਨ ਮਿਸ਼ਨ ਇਹੀ ਦੁਆ ਕਰਦੀ ਵੀ ਲੰਬੀ ਉਮਰ ਬਖਸ਼ੇ ਪ੍ਰਮਾਤਮਾ, ਤੰਦਰੁਸਤੀ ਬਖਸ਼ੇ, ਹੋਰ ਤਰੱਕੀਆਂ ਦੇਵੇ, ਹੋਰ ਇੰਨਾ ਕੁ ਵਧਣ ਫੁੱਲਣ ਤੇ ਸਾਰੇ ਜਿਹੜਾ ਸਾਡੇ ਸਮਾਜ ਨੂੰ ਇਹ ਉੱਪਰ ਚੱਕਣ। ਤੇ ਬਾਕੀ ਹੋਰ ਗੱਲਾਂ ਕਹਿਣ ਦੀ ਬਾਹਲੀ ਲੋੜ ਨਹੀਂ ਵੀ ਇੱਕ ਥਾਂ ਖੜੇ ਨੇ। ਜੇ ਇਹੋ ਜਿਹੇ ਲੋਕ ਅੱਗੇ ਆਉਣਗੇ, ਸਮਾਜ ਦੀ ਕਮਾਂਡ ਕਰਨ, ਤਾਂ ਇਹ ਮੈਨੂੰ ਬਹੁਤ ਹੀ ਚੰਗਾ ਲੱਗੂਗਾ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ। ਆਹ ਸਾਡਾ ਇੱਕ ਜਿਹੜਾ ਹੈਗਾ ਹੈ,
ਫੂਲ ਵਾਲੇ ਆ ਜਾ। ਗਿਆਨ ਕਿੱਥੇ ਆ?
ਆ ਖੜਾ ਗਿਆ।
ਸੁਧਾਰ ਇਹਨੂੰ।
ਇੱਕ ਇਹ ਖੜੀ ਆ, ਇਹਨੂੰ ਜਲੇਬੀ ਕਿੱਕਰ ਵੀ ਕਹਿੰਦੇ ਆ।
ਆਪਣਾ ਅਮਰ ਆਈ ਵੀ ਤਾਂ
ਇਹ ਆਪਣਾ ਦੇਸੀ ਕਿੱਕਰ ਆ।
ਭਾਈ ਉਹ ਰਾਮ ਲਾਲ ਜੀ, ਉਹ ਲੈ ਆਇਓ ਕਹੀ ਮਾੜੀ ਜੀ।
ਆਨੇ ਗਿੱਲੀ ਮਿੱਟੀ ਤੇ ਰੱਖ। ਹਾਂ, ਆਈ।
ਹਾਂਜੀ, ਗਰੀਨ ਮਿਸ਼ਨ ਵੈਲਫੇਅਰ ਸੋਸਾਇਟੀ ਰਾਮਪੁਰਾ ਵੱਲੋਂ ਅਸੀਂ ਅੱਜ ਸਰਦਾਰ ਅਮਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੀ ਟੀਮ ਇੱਥੇ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੀ ਆਇਆਂ ਆਖਦੇ ਹਾਂ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸ਼ਹਿਰ ਦੀ ਉੱਘੀ ਸ਼ਖਸੀਅਤ ਸਾਨੂੰ ਆ ਕੇ ਬੀੜ 'ਚ ਆਉਂਦੀ ਹੈ ਤੇ ਵਿਚਰਦੀ ਆ ਤੇ ਸ- ਸਾਡੇ ਕੰਮਕਾਰ ਨੂੰ ਦੇਖਦੀ ਹੈ। ਬੀੜ ਵਿੱਚ ਲਗਾਤਾਰ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਤੋਂ ਪੌਦੇ ਲਾ ਰਹੇ ਹਾਂ ਜੀ। ਧਰਮਪਾਲ ਢੱਡਾ ਸਾਡੇ ਆਗੂ ਨੇ। ਇਹਨਾਂ ਨੇ ਨਾ ਦਿਨ ਦੇਖਿਆ, ਨਾ ਰਾਤ ਦੇਖੀ ਹੈ, ਨਾ ਧੁੱਪ ਦੇਖੀ ਹੈ, ਨਾ ਛਾਂ ਦੇਖੀ ਹੈ। ਲਗਾਤਾਰ ਚਾਹੇ ਕੋਈ ਦੀਵਾਲੀ ਹੈ, ਚਾਹੇ ਦੁਸ਼ਹਿਰਾ, ਕੋਈ ਵੀ ਖੁਸ਼ੀ ਗਮੀ ਆ, ਇਹਨਾਂ ਨੇ ਮਤਲਬ ਪਰਵਾਹ ਨਹੀਂ ਕੀਤੀ। ਲਗਾਤਾਰ ਇਹ ਜੁੜੇ ਹੋਏ ਨੇ ਤੇ ਸਾਨੂੰ ਬਹੁਤ ਸਾਰੇ ਜਿਹੜੇ ਮੈਂਬਰ ਸਰਗਰਮ ਰੱਖਦੇ ਨੇ, ਨਾਲ ਨਾਲ ਜੋੜਦੇ ਨੇ। ਸਾਡੇ ਵਿੱਚ ਅੱਜ ਢਿੱਲੋਂ ਸਾਹਿਬ ਪਹੁੰਚੇ ਨੇ, ਬਹੁਤ ਸਾਨੂੰ ਖੁਸ਼ੀ ਹੋਈ ਹੈ ਇਸ ਗੱਲ ਦੀ। ਬੀੜ ਦਾ ਜੋ ਕੰਮ ਹੈ ਇੱਥੇ ਲਗਾਤਾਰ ਚੱਲ ਰਿਹਾ, ਉਹ ਕੀ ਚੱਲ ਰਿਹਾ ਜੀ? ਬੂਟੇ ਲਾਉਣ ਦੇ ਨਾਲ ਨਾਲ ਬਹੁਤ ਸਾਰੇ ਇੱਥੇ ਅਨਵਾਂਟਡ ਜਿਹੜੇ ਪ੍ਰਜਾਤੀ
ਦੀਆਂ ਪੈਨਸਲਾਂ ਵੰਡਦੇ ਆ, ਉਹਨਾਂ 'ਚ ਐਡਵਾਈਜ਼ ਕਰਦੇ ਆ ਵੀ ਇਹ ਰੁੱਖ ਲਾਓ, ਵੀ ਹਰੇਕ ਬੱਚਾ ਜਨਮ ਦਿਨ ਤੇ ਰੁੱਖ ਲਾਵੇ। ਸਾਡਾ ਇੱਕ ਉਪਰਾਲਾ ਹੈ। ਕੋਈ ਕਾਪੀਆਂ ਨਾਲ ਅਸੀਂ ਬੱਚੇ ਤਾਂ ਨਹੀਂ ਪੜ੍ਹਾ ਸਕਦੇ, ਪਰ ਰੁੱਖਾਂ ਲਈ ਅਸੀਂ ਜ਼ਰੂਰ ਉਹ ਕਰ ਸਕਦੇ ਹਾਂ।
ਢਿੱਲੋਂ ਸਾਹਿਬ ਵੀ ਆਏ ਸੀ, ਉਹਦੇ ਸਕੂਲ 'ਚ ਸੀ ਆਪਣਾ।
ਆਇਓ, ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਗ੍ਰੀਨ ਵੈਲਫੇਅਰ ਸੁਸਾਇਟੀ ਦਾ ਆਪਦੇ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ। ਤੁਹਾਡੇ ਵਿੱਚ ਆ ਕੇ ਮੈਂ ਵੀ ਮਨੁੱਖਤਾ ਦੀ ਤੇ ਸਰਬੱਤ ਦੇ ਭਲੇ ਦੇ ਹਿਸਾਬ ਗੁਰੂ ਸਾਹਿਬ ਦੇ ਜਿਹੜੇ ਫਰਮਾਨ ਨੇ, ਆ ਕੇ ਦੋ ਪੌਦੇ ਲਾਏ ਹੈ, ਤਾਂ ਮੇਰਾ ਵੀ ਯੋਗਦਾਨ ਇਸ ਗੱਲ 'ਚ ਪਿਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿਵੇਂ ਤੁਹਾਡੇ ਜੀ ਨੇ ਆਖਿਆ ਵੀ ਇਨਸਾਨ, ਮੈਂ ਇਹ ਸੋਚਦਾ ਵੀ ਇਨਸਾਨ ਕਦੇ ਵੀ ਪੈਸੇ ਨਾਲ ਤੇ ਰੁਤਬੇ ਨਾਲ ਵੱਡਾ ਨਹੀਂ ਹੁੰਦਾ, ਇਨਸਾਨ ਸੋਚ ਨਾਲ ਵੱਡਾ ਛੋਟਾ ਹੁੰਦਾ। ਜਿਹੜੀ ਤੁਹਾਡੀ ਸੋਚ ਹੈ, ਉਹ ਸਾਡੇ ਨਾਲੋਂ ਬਹੁਤ ਉੱਚੀ ਹੈ। ਸੋਚਦੇ ਬਹੁਤ ਲੋਕ ਨੇ, ਪਰ ਉਸ ਕੰਮ ਨੂੰ ਅੰਜਾਮ ਦੇਣ ਵਾਲੇ ਬਹੁਤ ਥੋੜੇ ਹੁੰਦੇ। ਤੁਸੀਂ ਉਸ ਕੰਮ ਨੂੰ ਅੰਜਾਮ ਦਿੰਦੇ ਹੋ ਤੇ ਕਿੰਨੇ ਸਾਲਾਂ ਤੋਂ ਕਰ ਰਹੇ ਹੋ, ਬਹੁਤ ਪਤੀ। ਮੈਂ ਮੇਰੀ ਇੱਥੇ ਮੈਂ ਦੂਜੀ ਵਾਰ ਆਇਆ, ਪਹਿਲਾਂ ਵੀ ਇੱਕ ਵਾਰ ਮੈਨੂੰ ਮੌਕਾ ਦਿੱਤਾ ਸੀ ਤੁਸੀਂ।
ਸੋ ਜੋ ਤੁਹਾਡੀ ਇੱਕ ਡਿਮਾਂਡ ਹੈ, ਉਹ ਮੈਂ ਉਸ ਤੋਂ ਕਿਤੇ ਨਹੀਂ ਭੱਜੂੰਗਾ, ਉਹ ਮੈਂ ਜ਼ਰੂਰ ਤੁਹਾਡੀ ਪੂਰੀ ਕਰਾਂਗੇ। ਤੇ ਬਾਕੀ ਸਮਾਜ ਵਾਸਤੇ ਇਹ ਗੱਲਾਂ ਜੇ ਆਪਾਂ ਉਪਰਾਲੇ ਇਦਾਂ ਕਰਦੇ ਰਹੀਏ ਤਾਂ ਸਮਾਜ ਨੂੰ ਆਪਾਂ ਬੜਾ ਸੁਧਾਰ ਸਕਦੇ ਹਾਂ। ਇੱਕ ਚੰਗੀ ਸੋਚ ਨੂੰ ਅੱਗੇ ਲੈ ਕੇ ਆਉਣਾ ਹੈ, ਜਿਵੇਂ ਆ ਬੱਚੇ ਖੜੇ ਆ, ਇਹਨਾਂ ਦੇ ਵਿੱਚ ਇੱਕ ਬਹੁਤ ਅੱਗੇ ਇਹ ਸੋਚ ਨੂੰ ਜਨਮ ਦਿੱਤਾ ਜਾ ਸਕਦਾ ਵੀ ਇਸ ਨੂੰ ਅੱਗੇ ਕਿਵੇਂ ਆਪਾਂ ਸਮਾਜ ਨੂੰ ਸਿੱਖ ਸਕਦੇ ਹਾਂ। ਸੋ ਚੰਗੀ ਸੋਚ, ਚੰਗੇ ਵਿਚਾਰ, ਤੇ ਜੇ ਚੰਗੇ ਆਪਾਂ ਸਾਰੇ ਰਲ ਜਾਈਏ ਤਾਂ ਸ਼ਾਇਦ ਕਿਸੇ ਲੀਡਰ ਦੀ ਵੀ ਲੋੜ ਨਹੀਂ ਹੈ, ਸਾਰਾ ਸਮਾਜ ਆਪਣੇ ਆਪ ਹੀ ਸੈੱਟ ਹੋ ਸਕਦਾ। ਸੋ ਇੰਨਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਲਿਆ।
ਇਹ ਤੂੰ ਤਾਂ ਹੈ ਨਾ ਜੀ,
ਇਹਨੂੰ ਪਰੇ ਟੱਕਰ ਮਾਰ,
ਉਹ ਕਢਵਾ ਦੇ ਟੱਕਰ। ਹਾਂ, ਚੱਕਰ ਤਾਂ ਉਹੀ ਪੈਂਦਾ ਨਾ।
ਬੈਠੋ ਫਿਰ ਥੱਲੇ ਜਰਾ ਤੇ ਬਾਹਰ ਨਿਕਲੇ ਹੋਣੇ ਨਾ। ਆ ਲੈ ਸਰ, ਆਇਓ, ਚਲੋ ਸਰ।
ਪਾਣੀ ਉਹ ਆ ਰਿਹਾ ਸਰ ਪਿੱਛੇ।
ਹਾਂ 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 ਹਾਂ।
ਸੁਹਾਜਣਾ।
ਨਾ ਨਾ, ਸੁਹਾਜਣਾ ਨਾ, ਉਹ ਹੋਰ ਆ ਕੋਈ ਬੂਟਾ, ਹੋ ਪਤਾ ਨਹੀਂ ਗਲੋ।
ਇੱਥੇ ਅੱਗੇ ਸਾਰਾ ਸਾਹਮਣੇ ਕੀਤੇ ਹੋਏ ਆ। ਨਾ ਨਾ, ਹੈਗੇ।
ਇਹ ਨਾ ਲਾ।
ਅੱਛਾ, ਇੱਧਰ ਲਾ ਰਹੇ ਹੋ?
ਲਾਓ ਸਰ, ਇੱਧਰ ਆਓ ਜੀ, ਇੱਥੇ ਆ ਜਾਓ।
ਆਓ ਧਰਮਪਾਲ ਜੀ। ਲਾ ਲਓ।
ਥੋੜੀ ਓਪਨ ਜਗ੍ਹਾ ਤੇ ਲਾਵਾਂਗੇ, ਉੱਥੇ ਲਾਵਾਂਗੇ ਇਹਨੂੰ।
ਆ ਠੀਕ ਹੈ, ਮੈਂ ਇੱਥੇ ਲਾ।
ਹਾਂ, ਇੱਥੇ ਵੀ ਠੀਕ ਆ, ਉੱਥੇ ਲਾ ਦਿਓ ਵੱਡਾ ਸਰ, ਇੱਥੇ ਲਾ ਦਿਓ। ਨਾ, ਇੱਥੇ ਵੀ।
ਇਹ ਟੋਏ ਕੱਢਣਾ ਬਹੁਤ ਦਿਮਾਗ ਵਾਲੇ ਬੰਦੇ ਦਾ ਕੰਮ ਹੈ ਜੀ, ਤਾਂ ਕਰਕੇ ਫਿਰ ਉਹ ਮੁੱਖ ਅਧਿਆਪਕ ਦੀ ਛੁੱਟੀ ਹੋਣੀ। ਜੇ ਹੁਣ ਮੇਰੇ ਵਰਗਾ ਬੌਲਾ ਟੋਏ ਨਹੀਂ ਕੱਢਦਾ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਅੱਧੀ ਲਾਵਾਂਗੇ।
ਕਿਸੇ ਸੰਤ ਸੱਜਣ ਸੀਗੇ, ਉਹਨਾਂ ਦੇ ਡਿਸਪਿਊਟ ਸੀ ਕਿਸੇ ਵਜ੍ਹਾ, ਹਾਂਜੀ, ਉਹ ਦੋ ਛੇ ਮਹੀਨੇ ਖੇਤ ਛੱਡਤਾ ਖਾਲੀ, ਇਹ ਆਪੀ ਹਰੇ ਹੋ ਗਏ ਸਾਰਾ ਕੁਛ।